ਵੀਰਵਾਰ ਦੀ ਰਾਤ ਕਰ ਦਵੋ ਇੱਕ ਚੁਟਕੀ ਹਲਦੀ ਦਾ ਇਹ ਉਪਾਅ, ਸੱਤ ਪੁਸ਼ਤਾਂ ਵਹਿ ਕੇ ਖਾਣਗੀਆਂ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Simrat Voice Tips ਵਿੱਚ। ਇੱਕ ਚੁਟਕੀ ਹਲਦੀ ਵਾਲਾ ਇਹ ਉਪਾਅ ਭਗਵਾਨ ਸ਼ਿਵ ਦੇ ਆਸ਼ੀਰਵਾਦ ਨਾਲ ਤੁਹਾਡੀ ਜੀਵਨ ਦੀਆਂ ਸਾਰੀਆਂ ਮੁਸ਼ਕਲਾਂ ਤੋਂ ਤੁਰੰਤ ਛੁਟਕਾਰਾ ਪਾ ਦੇਵੇਗਾ। ਤੁਸੀਂ ਮੁਕਤ ਹੋ ਜਾਵੋਗੇ, ਤੁਹਾਡੀ ਹਰ ਇੱਛਾ ਪੂਰੀ ਹੋਵੇਗੀ ਅਤੇ ਤੁਹਾਡਾ ਘਰ ਖੁਸ਼ੀਆਂ ਨਾਲ ਭਰ ਜਾਵੇਗਾ, ਤੁਸੀਂ ਕਰੋੜਪਤੀ ਬਣ ਜਾਵੋਗੇ। ਦੋਸਤੋ, ਇਸ ਸਾਲ ਵੀਰਵਾਰ ਨੂੰ ਇੱਕ ਅਜਿਹਾ ਦਿਨ ਜੋ ਕਈ ਸਾਲਾਂ ਬਾਅਦ ਆਇਆ ਹੈ, ਬਹੁਤ ਸਾਰੇ ਯੋਗ ਬਣ ਰਹੇ ਹਨ। ਇਸ ਲਈ ਦੋਸਤੋ, ਇਸ ਦਿਨ ਦਾ ਬਹੁਤ ਮਹੱਤਵ ਹੈ। ਇਸ ਦਿਨ ਤੁਹਾਨੂੰ ਇਹੀ ਉਪਾਅ ਇੱਕ ਚੁਟਕੀ ਹਲਦੀ ਨਾਲ ਕਰਨਾ ਚਾਹੀਦਾ ਹੈ। ਅਸੀਂ ਤੁਹਾਨੂੰ ਇਸ ਉਪਾਅ ਨੂੰ ਕਿਵੇਂ ਕਰਨਾ ਹੈ, ਇਸ ਨੂੰ ਕਦੋਂ ਕਰਨਾ ਹੈ, ਕਿੱਥੇ ਕਰਨਾ ਹੈ ਅਤੇ ਇਸ ਉਪਾਅ ਨੂੰ ਕਰਦੇ ਸਮੇਂ ਕੀ ਧਿਆਨ ਵਿੱਚ ਰੱਖਣਾ ਹੈ, ਇਸ ਬਾਰੇ ਸਾਰੀ ਜਾਣਕਾਰੀ ਪ੍ਰਦਾਨ ਕਰਾਂਗੇ। ਇਸ ਲਈ ਆਓ ਵੀਡੀਓ ਜਾਰੀ ਰੱਖੀਏ। ਜੇਕਰ ਦਿਨ ਇੰਨਾ ਖਾਸ ਅਤੇ ਇੰਨਾ ਮਹੱਤਵਪੂਰਨ ਹੈ ਤਾਂ ਇਹ ਹੈ ਇਹ ਦੇਖਿਆ ਗਿਆ ਹੈ ਕਿ ਕਈ ਵਾਰ ਵਿਸਤ੍ਰਿਤ ਰਸਮਾਂ ਨਾਲ ਉਹ ਇੱਛਾਵਾਂ ਪੂਰੀਆਂ ਨਹੀਂ ਹੁੰਦੀਆਂ ਅਤੇ ਵੀਰਵਾਰ ਨੂੰ ਇੱਕ ਛੋਟਾ ਜਿਹਾ ਉਪਾਅ ਕਰਨ ਨਾਲ ਤੁਹਾਡੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਹਨ। ਬਹੁਤ ਸਾਰੇ ਲੋਕਾਂ ਨੇ ਇਸ ਉਪਾਅ ਨੂੰ ਅਜ਼ਮਾਇਆ ਵੀ ਹੈ ਅਤੇ ਉਹਨਾਂ ਨੂੰ ਇਸ ਉਪਾਅ ਨੂੰ ਕਰਨ ਦੇ ਨਤੀਜੇ ਜ਼ਰੂਰ ਮਿਲੇ ਹਨ। ਜੇਕਰ ਤੁਸੀਂ ਵੀ ਵੀਰਵਾਰ ਨੂੰ ਇਸ ਉਪਾਅ ਨੂੰ ਅਜ਼ਮਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਪਹਿਲਾਂ ਧਿਆਨ ਨਾਲ ਸੁਣਨਾ ਚਾਹੀਦਾ ਹੈ ਅਤੇ ਫਿਰ ਇਸ ਨੂੰ ਕਰਨਾ ਚਾਹੀਦਾ ਹੈ। ਤੁਹਾਨੂੰ ਇਸ ਉਪਾਅ ਦੇ ਨਤੀਜੇ ਜ਼ਰੂਰ ਮਿਲਣਗੇ। ਇਸ ਉਪਾਅ ਨੂੰ ਕਰਨ ਨਾਲ ਤੁਹਾਡੇ ਘਰ ਵਿੱਚ ਭਾਵੇਂ ਕਿਸੇ ਵੀ ਤਰ੍ਹਾਂ ਦਾ ਦੁੱਖ ਜਾਂ ਸਮੱਸਿਆ ਚੱਲ ਰਹੀ ਹੋਵੇ, ਤੁਹਾਨੂੰ ਉਸ ਦਾ ਕਾਰਨ ਵੀ ਨਹੀਂ ਪਤਾ ਹੁੰਦਾ। ਦੋਸਤੋ, ਇਹ ਸਮੱਸਿਆ ਕਿਸੇ ਵੀ ਕਾਰਨ ਕਰਕੇ ਹੋ ਰਹੀ ਹੈ। ਇਸ ਦਾ ਕੋਈ ਵੀ ਕਾਰਨ ਹੋ ਸਕਦਾ ਹੈ, ਜਿਵੇਂ ਕਿ ਇਹ ਪਿੱਤਰ ਦੋਸ਼, ਸ਼ਨੀ ਦੋਸ਼ ਜਾਂ ਕਿਸੇ ਵੀ ਤਰ੍ਹਾਂ ਦਾ ਮੰਗਲ ਦੋਸ਼ ਹੋ ਸਕਦਾ ਹੈ ਅਤੇ ਉਹ ਦੋਸ਼ ਕੁਝ ਵੀ ਹੋ ਸਕਦੇ ਹਨ। ਪਰ ਇਸ ਉਪਾਅ ਨੂੰ ਕਰਨ ਲਈ ਆਪਣੇ ਦੋਸਤ ਤੋਂ ਪਤਾ ਕਰਨ ਦੀ ਵੀ ਜ਼ਰੂਰਤ ਨਹੀਂ ਹੈ। ਤੁਹਾਨੂੰ ਇਹੀ ਉਪਾਅ ਵੀਰਵਾਰ ਨੂੰ ਇੱਕ ਚੁਟਕੀ ਹਲਦੀ ਨਾਲ ਕਰਨਾ ਪਵੇਗਾ। ਦੋਸਤੋ, ਹੁਣ ਅਸੀਂ ਸਮਝ ਗਏ ਹਾਂ ਕਿ ਇਹੀ ਉਪਾਅ ਕਰਨ ਦਾ ਸਮਾਂ ਆ ਗਿਆ ਹੈ। ਤਾਂ ਸਭ ਤੋਂ ਪਹਿਲਾਂ ਦੋਸਤੋ, ਅਸੀਂ ਸਮਝਦੇ ਹਾਂ ਕਿ ਇਹ ਉਪਾਅ ਕਿਸਨੇ ਇੱਕ ਚੁਟਕੀ ਹਲਦੀ ਨਾਲ ਕਰਨਾ ਹੈ। ਤਾਂ ਦੇਖੋ, ਇੱਥੇ ਸਧਾਰਨ ਗੱਲ ਇਹ ਹੈ ਕਿ ਇਹ ਉਪਾਅ ਇੱਕ ਚੁਟਕੀ ਹਲਦੀ ਨਾਲ, ਜੋ ਕਿ ਇਹ ਉਪਾਅ ਤੁਹਾਡੀਆਂ ਇੱਛਾਵਾਂ ਪੂਰੀਆਂ ਕਰਨ, ਤੁਹਾਡੇ ਜੀਵਨ ਵਿੱਚ ਦੁੱਖਾਂ ਅਤੇ ਸਮੱਸਿਆਵਾਂ ਨੂੰ ਦੂਰ ਕਰਨ ਜਾਂ ਕਿਸੇ ਵੀ ਵੱਡੇ ਕੰਮ ਨੂੰ ਦੂਰ ਕਰਨ ਲਈ ਕੀਤਾ ਜਾ ਰਿਹਾ ਹੈ ਜੋ ਪੂਰਾ ਨਹੀਂ ਹੋ ਰਿਹਾ, ਤੁਸੀਂ ਇਸ ਉਪਾਅ ਦੀ ਵਰਤੋਂ ਉਸ ਲਈ ਕਰ ਸਕਦੇ ਹੋ। ਸਧਾਰਨ ਸੱਚਾਈ ਇਹ ਹੈ ਕਿ ਤੁਸੀਂ ਇਸ ਉਪਾਅ ਦੀ ਵਰਤੋਂ ਕਿਸੇ ਵੀ ਤਰ੍ਹਾਂ ਦੀ ਇੱਛਾ ਲਈ ਕਰ ਸਕਦੇ ਹੋ। ਜੋ ਕੋਈ ਵੀ ਭਗਵਾਨ ਸ਼ਿਵ ਦੁਆਰਾ ਆਪਣੀ ਇੱਛਾ ਪੂਰੀ ਕਰਵਾਉਣਾ ਚਾਹੁੰਦਾ ਹੈ, ਉਹ ਇਹ ਉਪਾਅ ਕਰ ਸਕਦਾ ਹੈ।
ਅਤੇ ਜੇਕਰ ਕੋਈ ਮਾਂ ਜਾਂ ਭੈਣ ਆਪਣੇ ਘਰ ਦੀ ਖੁਸ਼ੀ ਅਤੇ ਸ਼ਾਂਤੀ ਲਈ, ਆਪਣੇ ਘਰ ਵਿੱਚ ਧਨ ਅਤੇ ਖੁਸ਼ਹਾਲੀ ਵਧਾਉਣ ਲਈ ਇਸ ਉਪਾਅ ਦੀ ਵਰਤੋਂ ਕਰਨਾ ਚਾਹੁੰਦੀ ਹੈ, ਤਾਂ ਘਰ ਦੀਆਂ ਵੱਡੀਆਂ ਮਾਵਾਂ ਅਤੇ ਭੈਣਾਂ ਨੂੰ ਖਾਸ ਤੌਰ ਤੇ ਇੱਕ ਚੁਟਕੀ ਹਲਦੀ ਨਾਲ ਇਸ ਉਪਾਅ ਦੀ ਵਰਤੋਂ ਕਰਨੀ ਚਾਹੀਦੀ ਹੈ, ਕਿਉਂਕਿ ਮਾਵਾਂ ਅਤੇ ਭੈਣਾਂ ਘਰ ਦੀ ਲਕਸ਼ਮੀ ਹੁੰਦੀਆਂ ਹਨ। ਜਦੋਂ ਘਰ ਦੀ ਲਕਸ਼ਮੀ ਕੋਈ ਖਾਸ ਉਪਾਅ ਵਰਤਦੀ ਹੈ, ਤਾਂ ਇਸ ਦੇ ਨਤੀਜੇ ਬਹੁਤ ਜਲਦੀ ਅਤੇ ਭਰਪੂਰ ਮਾਤਰਾ ਵਿੱਚ ਪ੍ਰਾਪਤ ਹੁੰਦੇ ਹਨ। ਨਹੀਂ ਤਾਂ ਕੋਈ ਵੀ ਇਸ ਉਪਾਅ ਦੀ ਵਰਤੋਂ ਕਰ ਸਕਦਾ ਹੈ, ਭਾਵੇਂ ਉਹ ਬੁੱਢਾ ਹੋਵੇ ਜਾਂ ਛੋਟਾ। ਜੋ ਵੀ ਇਸ ਉਪਾਅ ਨੂੰ ਚੁਟਕੀ ਹਲਦੀ ਨਾਲ ਸਮਝਦਾ ਹੈ, ਉਸ ਨੂੰ ਵੀਰਵਾਰ ਨੂੰ ਇੱਕ ਚੁਟਕੀ ਹਲਦੀ ਨਾਲ ਇਸ ਉਪਾਅ ਦੀ ਜ਼ਰੂਰ ਵਰਤੋਂ ਕਰਨੀ ਚਾਹੀਦੀ ਹੈ। ਇੱਦਾਂ ਕਰੋ, ਕਿਉਂਕਿ ਇਸ ਉਪਾਅ ਦਾ ਨਤੀਜਾ ਬਹੁਤ ਜਲਦੀ ਦਿਖਾਈ ਦੇਵੇਗਾ, ਕਿਉਂਕਿ ਭਗਵਾਨ ਸ਼ਿਵ ਦੀ ਪੂਜਾ ਤੇ ਦੂਜੇ ਦਿਨ ਵੀਰਵਾਰ ਨੂੰ ਆਸਾਨੀ ਨਾਲ ਕੀਤੀ ਜਾਂਦੀ ਹੈ। ਤਾਂ ਆਓ ਹੁਣ ਅਸੀਂ ਸਮਝੀਏ ਕਿ ਇਹ ਉਪਾਅ ਕਿਵੇਂ ਕਰਨਾ ਹੈ ਅਤੇ ਇਸ ਉਪਾਅ ਨੂੰ ਕਰਨ ਦਾ ਸਮਾਂ ਕੀ ਹੈ। ਦੇਖੋ, ਇੱਕ ਚੁਟਕੀ ਹਲਦੀ ਵਾਲਾ ਇਹ ਉਪਾਅ ਜੋ ਕਿ ਵੀਰਵਾਰ ਦੇ ਦੂਜੇ ਦਿਨ ਸਵੇਰੇ ਕੀਤਾ ਜਾਣਾ ਹੈ, ਮੁੱਖ ਤੌਰ ਤੇ ਸਵੇਰੇ ਕੀਤਾ ਜਾਵੇਗਾ। ਤੁਹਾਨੂੰ ਸਵੇਰੇ ਇੱਕ ਚੁਟਕੀ ਹਲਦੀ ਨਾਲ ਇਹ ਉਪਾਅ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਅਤੇ ਜੇਕਰ ਕਿਸੇ ਕਾਰਨ ਕਰਕੇ ਤੁਸੀਂ ਸਵੇਰੇ ਇਹ ਉਪਾਅ ਕਰਨ ਵਿੱਚ ਅਸਮਰਥ ਹੋ, ਭਾਵੇਂ ਤੁਹਾਨੂੰ ਕਿਤੇ ਕੰਮ ਲਈ ਜਾਣਾ ਪਵੇ ਜਾਂ ਕੋਈ ਹੋਰ ਕੰਮ ਤੁਹਾਨੂੰ ਉਪਾਅ ਕਰਨ ਤੋਂ ਰੋਕਦਾ ਹੈ, ਤਾਂ ਤੁਹਾਡੇ ਕੋਲ ਇੱਕ ਹੋਰ ਮੌਕਾ ਹੋਵੇਗਾ ਜੋ ਸ਼ਾਮ ਨੂੰ ਹੋਵੇਗਾ। ਪ੍ਰਦੋਸ਼ ਕਾਲ ਵੀ ਬਹੁਤ ਸਾਰੇ ਲੋਕਾਂ ਦੇ ਮਨਾਂ ਵਿੱਚ ਇੱਕ ਸਮਾਂ ਹੈ। ਦੋਸਤੋ, ਇਹ ਸਮਾਂ ਕਦੋਂ ਹੈ, ਇਹ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਹੈ, ਤਾਂ ਜੋ ਅਸੀਂ ਜਾਣ ਸਕੀਏ ਕਿ ਅਸੀਂ ਕੀ ਕਰਨਾ ਹੈ। ਤੁਹਾਨੂੰ ਦੱਸ ਦਈਏ ਕਿ ਪ੍ਰਦੋਸ਼ ਕਾਲ ਦੌਰਾਨ ਸ਼ਾਮ ਨੂੰ ਇੱਕ ਸਮਾਂ ਹੁੰਦਾ ਹੈ। ਇਹ ਸ਼ਾਮ ਛੇ ਵਜੇ ਤੋਂ ਸੱਤ ਵਜੇ ਦੇ ਵਿਚਕਾਰ ਹੁੰਦਾ ਹੈ। ਜੇਕਰ ਤੁਸੀਂ ਇਸ ਸਮੇਂ ਦੌਰਾਨ ਉਪਾਅ ਕਰਦੇ ਹੋ, ਤਾਂ ਤੁਹਾਨੂੰ ਉਸ ਉਪਾਅ ਦੇ ਨਤੀਜੇ ਜ਼ਰੂਰ ਮਿਲਣਗੇ। ਇਸ ਲਈ ਸ਼ਾਮ ਛੇ ਵਜੇ ਤੋਂ ਸੱਤ ਵਜੇ ਦੇ ਵਿਚਕਾਰ ਤੁਸੀਂ ਇਸ ਉਪਾਅ ਨੂੰ ਇੱਕ ਚੁਟਕੀ ਹਲਦੀ ਦੀਵੇ ਨਾਲ ਕਰ ਸਕਦੇ ਹੋ। ਇੱਥੇ ਬਹੁਤ ਸਾਰੇ ਲੋਕ ਇਹ ਸਵਾਲ ਜ਼ਰੂਰ ਪੁੱਛਣਗੇ, ਦੋਸਤੋ, ਜੇਕਰ ਅਸੀਂ ਆਪਣੇ ਕੰਮ ਤੇ ਜਾਂਦੇ ਹਾਂ ਅਤੇ ਆਉਣ ਵਿੱਚ ਦੇਰੀ ਹੋ ਜਾਂਦੀ ਹੈ, ਤਾਂ ਅਸੀਂ ਉੱਥੇ ਕੀ ਕਰੀਏ? ਇਸ ਲਈ ਉਹਨਾਂ ਲੋਕਾਂ ਨੂੰ ਵੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ। ਜੇਕਰ ਤੁਸੀਂ ਪ੍ਰਦੋਸ਼ ਕਾਲ ਦੌਰਾਨ ਸ਼ਾਮ ਨੂੰ ਇਹ ਉਪਾਅ ਕਰ ਰਹੇ ਹੋ ਅਤੇ ਜੇਕਰ ਤੁਸੀਂ ਆਉਣ ਵਿੱਚ ਦੇਰ ਹੋ ਅਤੇ ਤੁਸੀਂ ਸ਼ਾਮ ਸੱਤ ਵਜੇ ਤੱਕ ਨਹੀਂ ਪਹੁੰਚ ਸਕਦੇ, ਤਾਂ ਦੋਸਤੋ, ਜੇਕਰ ਤੁਸੀਂ ਸ਼ਾਮ ਸੱਤ ਵਜੇ ਜਾਂ ਅੱਠ ਵਜੇ ਤੱਕ ਉਪਾਅ ਕਰਦੇ ਹੋ, ਤਾਂ ਇਹ ਠੀਕ ਰਹੇਗਾ ਅਤੇ ਭਾਵੇਂ ਇਸ ਤੋਂ ਥੋੜੀ ਦੇਰ ਬਾਅਦ ਵੀ ਹੋਵੇ, ਤੁਸੀਂ ਫਿਰ ਵੀ ਇਹ ਉਪਾਅ ਕਰ ਸਕਦੇ ਹੋ। ਇਹ ਦਿਨ ਬਹੁਤ ਘੱਟ ਆਉਂਦਾ ਹੈ, ਸਾਲ ਵਿੱਚ ਸਿਰਫ ਇੱਕ ਵਾਰ। ਇਸ ਲਈ ਜਦੋਂ ਵੀ ਤੁਹਾਨੂੰ ਮੌਕਾ ਮਿਲੇ, ਤੁਹਾਨੂੰ ਇਹ ਉਪਾਅ ਜ਼ਰੂਰ ਕਰਨਾ ਚਾਹੀਦਾ ਹੈ। ਉਪਾਅ ਜੋ ਵੀ ਹੋਵੇ, ਤੁਸੀਂ ਇਸ ਨੂੰ ਵੀਰਵਾਰ ਨੂੰ ਕਿਸੇ ਵੀ ਸਮੇਂ ਕਰ ਸਕਦੇ ਹੋ। ਬਸ ਇਸ ਨੂੰ ਸਮਾਂ ਸੀਮਾ ਦੇ ਅੰਦਰ ਕਰਨ ਦੀ ਕੋਸ਼ਿਸ਼ ਕਰੋ। ਜੇਕਰ ਕਿਸੇ ਕਾਰਨ ਕਰਕੇ ਤੁਸੀਂ ਇਹ ਕਰਨ ਵਿੱਚ ਅਸਮਰਥ ਹੋ, ਤਾਂ ਤੁਸੀਂ ਥੋੜੀ ਦੇਰ ਲਈ ਦੇਵੀ ਨੂੰ ਪ੍ਰਾਰਥਨਾ ਵੀ ਕਰ ਸਕਦੇ ਹੋ। ਤੁਹਾਨੂੰ ਤੁਹਾਡੇ ਉਪਾਅ ਦੇ ਨਤੀਜੇ ਜ਼ਰੂਰ ਮਿਲਣਗੇ। ਪੂਜਾ ਜੀ ਨੇ ਕਿਹਾ, ਹਾਂ, ਜਦੋਂ ਵੀ ਕਾਰਤਿਕ ਵੀਰਵਾਰ ਦਵਿਤੀ ਤਿਥੀ ਪੈਂਦੀ ਹੈ, ਤਾਂ ਤੁਹਾਨੂੰ ਇਹ ਉਪਾਅ ਸਿਰਫ ਇੱਕ ਚੁਟਕੀ ਹਲਦੀ ਨਾਲ ਕਰਨਾ ਚਾਹੀਦਾ ਹੈ।
ਜੇਕਰ ਤੁਸੀਂ ਆਪਣੀ ਜ਼ਿੰਦਗੀ ਵਿੱਚ ਵਿੱਤੀ ਸਮੱਸਿਆਵਾਂ ਦਾ ਸਾਹਮਣਾ ਕਰ ਰਹੇ ਹੋ, ਜੇਕਰ ਤੁਸੀਂ ਪੈਸੇ ਬਾਰੇ ਬਹੁਤ ਚਿੰਤਿਤ ਹੋ, ਜੇਕਰ ਤੁਸੀਂ ਵਿੱਤੀ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਹੋ, ਜੇਕਰ ਤੁਸੀਂ ਬਹੁਤ ਕੋਸ਼ਿਸ਼ ਕਰਦੇ ਹੋ ਅਤੇ ਬਹੁਤ ਮਿਹਨਤ ਕਰਦੇ ਹੋ ਪਰ ਤੁਸੀਂ ਧਨ ਪ੍ਰਾਪਤ ਕਰਨ ਵਿੱਚ ਅਸਫਲ ਹੋ, ਜੇਕਰ ਤੁਸੀਂ ਆਪਣੇ ਕਾਰੋਬਾਰ ਵਿੱਚ ਅਸਫਲ ਹੋ, ਜੇਕਰ ਤੁਸੀਂ ਆਪਣੀ ਨੌਕਰੀ ਵਿੱਚ ਅਸਫਲ ਹੋ ਜਾਂ ਕਿਸੇ ਵੀ ਕੰਮ ਵਿੱਚ ਅਸਫਲ ਹੋ ਜਾਂ ਪੈਸੇ ਗਵਾ ਰਹੇ ਹੋ, ਤਾਂ ਗੁਰੂ ਜੀ ਨੇ ਕਿਹਾ ਕਿ ਤੁਹਾਨੂੰ ਇਸ ਵੀਰਵਾਰ ਦਵਿਤੀ ਤਿਥੀ ਤੇ ਇਹ ਛੋਟਾ ਜਿਹਾ ਉਪਾਅ ਜ਼ਰੂਰ ਕਰਨਾ ਚਾਹੀਦਾ ਹੈ। ਤਾਂ ਆਓ ਇਸ ਵਿਸ਼ੇਸ਼ ਉਪਾਅ ਬਾਰੇ ਜਾਣੀਏ, ਪਰ ਉਸ ਤੋਂ ਪਹਿਲਾਂ ਚੈਨਲ ਸਿਮਰਿਤ ਵੌਇਸ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। ਭਗਵਾਨ ਸ਼੍ਰੀ ਹਰੀ ਵਿਸ਼ਨੂੰ ਜੀ ਅਤੇ ਮਾਤਾ ਲਕਸ਼ਮੀ ਜੀ ਦਾ ਆਸ਼ੀਰਵਾਦ ਹਮੇਸ਼ਾ ਤੁਹਾਡੇ ਅਤੇ ਤੁਹਾਡੇ ਪਰਿਵਾਰ ਉੱਪਰ ਬਣਿਆ ਰਹੇ ਅਤੇ ਤੁਹਾਨੂੰ ਕਦੇ ਵੀ ਕਿਸੇ ਵੀ ਵਿੱਤੀ ਕਮੀ ਦਾ ਸਾਹਮਣਾ ਨਾ ਕਰਨਾ ਪਵੇ। ਅੱਜ ਦਾ ਵੀਡੀਓ ਬਹੁਤ ਖਾਸ ਹੋਣ ਜਾ ਰਿਹਾ ਹੈ ਕਿਉਂਕਿ ਦੂਜੇ ਦਿਨ ਤਿੰਨ ਵਿਸ਼ੇਸ਼ ਉਪਾਅ ਕੀਤੇ ਜਾਣੇ ਹਨ। ਇਸ ਵੀਡੀਓ ਵਿੱਚ ਵੀਰਵਾਰ ਦੇ ਦਿਨ ਬਾਰੇ ਦੱਸਿਆ ਜਾਵੇਗਾ। ਤੁਸੀਂ ਆਪਣੀ ਸਮੱਸਿਆ ਦੇ ਅਨੁਸਾਰ ਇਹ ਉਪਾਅ ਕਰ ਸਕਦੇ ਹੋ। ਇਹਨਾਂ ਉਪਾਵਾਂ ਵਿੱਚ ਧਨ ਪ੍ਰਾਪਤ ਕਰਨ ਦੇ ਤਰੀਕੇ, ਤੁਹਾਡੀਆਂ ਇੱਛਾਵਾਂ ਪੂਰੀਆਂ ਕਰਨ ਦੇ ਤਰੀਕੇ ਅਤੇ ਤੁਹਾਡੇ ਜੀਵਨ ਵਿੱਚ ਕਿਸੇ ਵੀ ਤਰ੍ਹਾਂ ਦੇ ਸੰਕਟ ਜਾਂ ਸਮੱਸਿਆ ਨੂੰ ਦੂਰ ਕਰਨ ਦੇ ਤਰੀਕੇ ਸ਼ਾਮਿਲ ਹੋਣਗੇ। ਆਓ ਪੂਜ ਜੀ ਦੁਆਰਾ ਸੁਝਾਏ ਗਏ ਪਹਿਲੇ ਅਤੇ ਸਭ ਤੋਂ ਖਾਸ ਉਪਾਅ ਬਾਰੇ ਜਾਣੀਏ। ਇਸ ਉਪਾਅ ਲਈ ਤੁਹਾਨੂੰ ਪਹਿਲਾਂ ਲੋੜ ਹੋਵੇਗੀ ਇੱਕ ਦੀਵਾ ਅਤੇ ਕੁਝ ਪੀਸੀ ਹੋਈ ਹਲਦੀ। ਵੀਰਵਾਰ ਨੂੰ ਤੁਹਾਨੂੰ ਆਪਣੇ ਘਰ ਵਿੱਚ ਇਸ ਜਗ੍ਹਾ ਤੇ ਇੱਕ ਚੁਟਕੀ ਹਲਦੀ ਪਾ ਕੇ ਦੀਵਾ ਜਗਾਉਣਾ ਚਾਹੀਦਾ ਹੈ। ਤੁਹਾਡੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋਣਗੀਆਂ। ਇਸ ਉਪਾਅ ਨੂੰ ਅਪਣਾਉਣ ਨਾਲ ਤੁਹਾਡੇ ਘਰ ਵਿੱਚ ਧਨ ਦੀ ਵਰਖਾ ਸ਼ੁਰੂ ਹੋ ਜਾਵੇਗੀ ਅਤੇ ਧਨ ਦਾ ਪ੍ਰਵਾਹ ਹੋਵੇਗਾ। ਤੁਹਾਡੇ ਘਰ ਵਿੱਚ ਧਨ ਵੱਧਦਾ ਰਹੇਗਾ। ਦੇਵੀ ਲਕਸ਼ਮੀ ਤੁਹਾਡੇ ਘਰ ਤੇ ਆਪਣਾ ਆਸ਼ੀਰਵਾਦ ਵਰਹਾਉਂਦੀ ਰਹੇਗੀ। ਹਲਦੀ, ਜੋ ਕਿ ਦਿਖਣ ਵਿੱਚ ਸਾਦੀ ਹੈ, ਤੁਹਾਨੂੰ ਆਸਾਨੀ ਨਾਲ ਤੁਹਾਡੀ ਰਸੋਈ ਵਿੱਚ ਮਿਲ ਜਾਵੇਗੀ ਅਤੇ ਤੁਹਾਡੀ ਦੌਲਤ ਵਿੱਚ ਵੀ ਵਾਧਾ ਕਰੇਗੀ। ਇਹ ਤੁਹਾਡੇ ਘਰ ਵਿੱਚ ਧਨ ਵੀ ਲੈ ਆਵੇਗੀ ਅਤੇ ਤੁਹਾਡੀ ਦੌਲਤ ਵਿੱਚ ਵੀ ਵਾਧਾ ਕਰੇਗੀ, ਕਿਉਂਕਿ ਹਲਦੀ ਸ਼੍ਰੀ ਹਰੀ ਵਿਸ਼ਨੂੰ ਨਾਲ ਜੁੜੀ ਹੋਈ ਹੈ ਅਤੇ ਇਹ ਖੁਸ਼ੀ ਨੂੰ ਬਿਹਤਰ ਬਣਾਉਣ ਲਈ ਕੰਮ ਕਰਦੀ ਹੈ। ਇਹ ਧਨ ਨੂੰ ਵੀ ਵਧਾਉਂਦੀ ਹੈ ਅਤੇ ਇਹ ਧਨ ਨੂੰ ਬਹੁਤ ਤੇਜ਼ੀ ਨਾਲ ਵਧਾਉਣ ਲਈ ਵੀ ਕੰਮ ਕਰਦੀ ਹੈ। ਹੁਣ ਜਿਨ੍ਹਾਂ ਲੋਕਾਂ ਦੇ ਜੀਵਨ 'ਚ ਜਾਂ ਜਿਸ ਘਰ ਵਿੱਚ ਪੈਸੇ ਦੀ ਕਮੀ ਨਹੀਂ ਹੁੰਦੀ, ਉਸ ਦੇ ਘਰ ਪੈਸਾ ਜ਼ਰੂਰ ਆਵੇਗਾ। ਜੋ ਲੋਕ ਇੱਦਾਂ ਦੀਆਂ ਚੀਜ਼ਾਂ ਬਾਰੇ ਬਹੁਤ ਚਿੰਤਿਤ ਹਨ, ਉਹਨਾਂ ਨੂੰ ਹਮੇਸ਼ਾ ਹਲਦੀ ਨਾਲ ਜੁੜੇ ਉਪਾਅ ਅਜ਼ਮਾਉਣੇ ਚਾਹੀਦੇ ਹਨ, ਕਿਉਂਕਿ ਹਲਦੀ ਇਕਲੌਤੀ ਚੀਜ਼ ਹੈ ਜੋ ਤੁਹਾਡੇ ਜੀਵਨ ਵਿੱਚ ਤੁਰੰਤ ਪੈਸਾ ਲਿਆਉਂਦੀ ਹੈ ਅਤੇ ਤੁਸੀਂ ਅਚਾਨਕ ਅਮੀਰ ਬਣ ਸਕਦੇ ਹੋ। ਇਸ ਤੋਂ ਇਲਾਵਾ ਜਦੋਂ ਵੀ ਤੁਸੀਂ ਹਲਦੀ ਦੇ ਉਪਾਅ ਵਰਤਦੇ ਹੋ ਤਾਂ ਤੁਹਾਡੀ ਕੁੰਡਲੀ ਵਿੱਚ ਜੁਪੀਟਰ ਬਹੁਤ ਮਜ਼ਬੂਤ ਹੋ ਜਾਂਦਾ ਹੈ। ਜੇਕਰ ਤੁਸੀਂ ਆਪਣੀ ਕੁੰਡਲੀ ਵਿੱਚ ਜੁਪੀਟਰ ਨੂੰ ਮਜ਼ਬੂਤ ਕਰਦੇ ਹੋ ਤਾਂ ਸਮਝੋ ਕਿ ਤੁਹਾਨੂੰ ਆਪਣੀ ਜ਼ਿੰਦਗੀ ਵਿੱਚ ਕਦੇ ਵੀ ਪੈਸੇ ਦੀ ਕਮੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ, ਨਾ ਹੀ ਤੁਹਾਡੇ ਖਜ਼ਾਨੇ ਵਿੱਚ ਪੈਸੇ ਦੀ ਕਮੀ ਹੋਵੇਗੀ।
ਹੁਣ ਵੀਰਵਾਰ ਜੁਪੀਟਰ ਅਤੇ ਭਗਵਾਨ ਵਿਸ਼ਨੂੰ ਨੂੰ ਸਮਰਪਿਤ ਹੈ। ਇਸ ਦਿਨ ਭਗਵਾਨ ਵਿਸ਼ਨੂੰ ਦੀ ਪੂਜਾ ਕਰਨ ਅਤੇ ਇਸ ਹਲਦੀ ਦੇ ਉਪਾਅ ਨੂੰ ਵਰਤਣ ਨਾਲ ਸਮਝੋ ਕਿ ਰਾਤੋਂ ਰਾਤ ਤੁਹਾਡੇ ਘਰ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ ਅਤੇ ਤੁਸੀਂ ਵੀ ਆਪਣੇ ਜੀਵਨ ਵਿੱਚ ਕਰੋੜਪਤੀ ਬਣ ਜਾਵੋਗੇ। ਤੁਹਾਡਾ ਜੀਵਨ ਖੁਸ਼ਹਾਲ ਹੋਣ ਲੱਗ ਪਵੇਗਾ। ਅਸੀਂ ਤੁਹਾਨੂੰ ਦੱਸ ਦਈਏ ਕਿ ਜਿਵੇਂ ਹੀ ਤੁਸੀਂ ਆਪਣੀ ਕੁੰਡਲੀ ਵਿੱਚ ਜੁਪੀਟਰ ਨੂੰ ਮਜ਼ਬੂਤ ਕਰਦੇ ਹੋ, ਤੁਸੀਂ ਆਸਾਨੀ ਨਾਲ ਧਨ, ਖੁਸ਼ੀ ਅਤੇ ਖੁਸ਼ਹਾਲੀ ਪ੍ਰਾਪਤ ਕਰੋਗੇ। ਤੁਸੀਂ ਜ਼ਿੰਦਗੀ ਵਿੱਚ ਇੰਨੀ ਤਰੱਕੀ ਕਰੋਗੇ ਕਿ ਤੁਹਾਨੂੰ ਕਦੇ ਪਿੱਛੇ ਮੁੜ ਕੇ ਦੇਖਣ ਦੀ ਲੋੜ ਨਹੀਂ ਪਵੇਗੀ। ਦਿਨ ਬ ਦਿਨ ਤੁਸੀਂ ਆਪਣੇ ਜੀਵਨ ਵਿੱਚ ਸਫਲਤਾ ਦੀ ਪੌੜੀ ਚੜ੍ਹੋਗੇ। ਇਸ ਲਈ ਆਓ ਪਹਿਲੇ ਉਪਾਅ ਨਾਲ ਸ਼ੁਰੂਆਤ ਕਰੀਏ। ਬਾਅਦ ਵਿੱਚ ਆਓ ਪਹਿਲੇ ਉਪਾਅ ਨੂੰ ਦੇਖੀਏ ਜੋ ਮੈਂ ਸਾਂਝਾ ਕਰਨ ਜਾ ਰਿਹਾ ਹਾਂ। ਇਸ ਉਪਾਅ ਨੂੰ ਅਪਣਾਉਣ ਨਾਲ ਤੁਹਾਡੇ ਘਰ ਵਿੱਚ ਧਨ ਵਾਧਾ ਰਹੇਗਾ, ਖੁਸ਼ੀ ਅਤੇ ਖੁਸ਼ਹਾਲੀ ਵਧੇਗੀ। ਤੁਹਾਡੇ ਘਰ ਵਿੱਚ ਪੈਸਾ ਵੀ ਇੰਨੀ ਜਲਦੀ ਆਵੇਗਾ ਕਿ ਇਸ ਨੂੰ ਸੰਭਾਲਣਾ ਮੁਸ਼ਕਿਲ ਹੋ ਜਾਵੇਗਾ। ਇਹ ਸਿੱਧੇ ਤੌਰ ਤੇ ਭਗਵਾਨ ਵਿਸ਼ਨੂੰ ਨੂੰ ਖੁਸ਼ ਕਰੇਗਾ। ਜਿਵੇਂ ਹੀ ਤੁਸੀਂ ਭਗਵਾਨ ਵਿਸ਼ਨੂੰ ਨੂੰ ਖੁਸ਼ ਕਰਦੇ ਹੋ, ਦੇਵੀ ਲਕਸ਼ਮੀ ਤੁਹਾਡੇ ਤੇ ਤੁਰੰਤ ਖੁਸ਼ ਹੋ ਜਾਵੇਗੀ। ਜਿਵੇਂ ਹੀ ਤੁਹਾਨੂੰ ਭਗਵਾਨ ਵਿਸ਼ਨੂੰ ਦਾ ਆਸ਼ੀਰਵਾਦ ਮਿਲਦਾ ਹੈ, ਦੇਵੀ ਲਕਸ਼ਮੀ ਦੀਆਂ ਅਸੀਸਾਂ ਆਪਣੇ ਆਪ ਤੁਹਾਡੇ ਵੱਲ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ। ਇਸ ਲਈ ਤੁਹਾਨੂੰ ਵੀਰਵਾਰ ਨੂੰ ਪੀਲੇ ਕੱਪੜੇ ਪਹਿਨਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਜੇਕਰ ਤੁਹਾਡੇ ਕੋਲ ਪੀਲੇ ਕੱਪੜੇ ਹਨ, ਭਾਵੇਂ ਤੁਹਾਡੇ ਕੋਲ ਉਹ ਨਾ ਵੀ ਹੋਣ, ਫਿਰ ਵੀ ਹਲਕੇ ਰੰਗ ਦੇ ਪਹਿਨਣ ਦੀ ਕੋਸ਼ਿਸ਼ ਕਰੋ। ਤੁਸੀਂ ਇਸ ਦਿਨ ਚਿੱਟਾ ਜਾਂ ਗੁਲਾਬੀ ਪਹਿਨ ਸਕਦੇ ਹੋ, ਪਰ ਵੀਰਵਾਰ ਨੂੰ ਪੀਲਾ ਰੰਗ ਸਭ ਤੋਂ ਵਧੀਆ ਹੈ। ਇਸ ਲਈ ਤੁਹਾਨੂੰ ਆਪਣੀ ਕਿਸਮਤ ਨੂੰ ਚਮਕਾਉਣ ਲਈ ਹਲਦੀ ਦੀ ਵਰਤੋਂ ਕਰਨੀ ਚਾਹੀਦੀ ਹੈ। ਤੁਹਾਡੀ ਸੌਂਦੀ ਕਿਸਮਤ ਜਾਗ ਜਾਵੇਗੀ ਅਤੇ ਰਾਤੋਂ ਰਾਤ ਤੁਹਾਡੇ ਹੱਥਾਂ ਵਿੱਚ ਪੈਸਾ ਵਗਣਾ ਸ਼ੁਰੂ ਹੋ ਜਾਵੇਗਾ। ਤੁਹਾਨੂੰ ਪੀਸੀ ਹੋਈ ਹਲਦੀ ਲੈਣੀ ਦੀ ਜ਼ਰੂਰਤ ਹੈ। ਵੀਰਵਾਰ ਨੂੰ ਨਹਾਉਣ ਤੋਂ ਬਾਅਦ ਪੀਸੀ ਹੋਈ ਹਲਦੀ ਪਾਊਡਰ ਵਿੱਚ ਥੋੜੀ ਜਿਹੀ ਹਲਦੀ ਪਾਊਡਰ ਪਾਓ। ਤੁਹਾਨੂੰ ਪਾਣੀ ਪਾ ਕੇ ਇੱਕ ਗਾੜ੍ਹਾ ਪੇਸਟ ਬਣਾਉਣ ਦੀ ਜ਼ਰੂਰਤ ਹੈ। ਹੁਣ ਤੁਹਾਨੂੰ ਆਪਣੇ ਘਰ ਦੇ ਮੰਦਰ ਵਿੱਚ ਬੈਠਣ ਦੀ ਜ਼ਰੂਰਤ ਹੈ। ਭਗਵਾਨ ਵਿਸ਼ਨੂੰ ਦੇ ਸਾਹਮਣੇ ਸ਼ੁੱਧ ਘਿਓ ਦਾ ਦੀਵਾ ਜਗਾਓ ਅਤੇ ਆਪਣੇ ਦੁਆਰਾ ਤਿਆਰ ਕੀਤੀ ਹਲਦੀ ਦੇ ਪੇਸਟ ਨਾਲ ਭਗਵਾਨ ਵਿਸ਼ਨੂੰ ਨੂੰ ਹਲਦੀ ਦਾ ਤਿਲਕ ਲਗਾਓ। ਹੁਣ ਜਦੋਂ ਤੁਸੀਂ ਭਗਵਾਨ ਵਿਸ਼ਨੂੰ ਦੀ ਪੂਜਾ ਕਿਸੇ ਵੀ ਤਰੀਕੇ ਨਾਲ ਕਰ ਲੈਂਦੇ ਹੋ, ਤਾਂ ਪਹਿਲਾਂ ਭਗਵਾਨ ਵਿਸ਼ਨੂੰ ਨੂੰ ਹਲਦੀ ਦਾ ਤਿਲਕ ਲਗਾਓ ਅਤੇ ਫਿਰ ਉਹੀ ਹਲਦੀ ਦਾ ਤਿਲਕ ਆਪਣੇ ਮੱਥੇ ਅਤੇ ਗੁੱਟ ਤੇ ਲਗਾਓ। ਤੁਹਾਨੂੰ ਇਸ ਨੂੰ ਆਪਣੇ ਮੱਥੇ ਅਤੇ ਗੁੱਟ ਤੇ ਦੋ ਵਾਰ ਲਗਾਉਣ ਦੀ ਜ਼ਰੂਰਤ ਹੈ। ਭਗਵਾਨ ਵਿਸ਼ਨੂੰ ਨੂੰ ਕਹੋ ਕਿ ਉਹ ਮੇਰੀ ਕਿਸਮਤ ਨੂੰ ਰੌਸ਼ਨ ਕਰਨ, ਮੇਰੀ ਸੁੱਤੀ ਹੋਈ ਕਿਸਮਤ ਨੂੰ ਜਗਾਉਣ ਅਤੇ ਮੇਰੇ ਤੇ ਆਪਣੇ ਆਸ਼ੀਰਵਾਦ ਵਰਸਾਉਣ। ਬਸ ਇੰਨਾ ਹੀ ਕਹੋ। ਅਤੇ ਇੱਕ ਮੰਤਰ ਹੈ, ਜੇਕਰ ਤੁਸੀਂ ਯਾਦ ਰੱਖ ਸਕਦੇ ਹੋ ਤਾਂ ਇਸ ਮੰਤਰ ਦਾ ਜਾਪ ਕਰੋ। ਓਮ ਨਮੋ ਭਗਵਤੇ ਵਾਸੁਦੇਵਾय ਨਮः।
ਵੀਰਵਾਰ ਨੂੰ ਬਸ ਇੰਨਾ ਹੀ ਕਰੋ। ਜਿਵੇਂ ਹੀ ਤੁਸੀਂ ਇਹ ਹਲਦੀ ਦਾ ਉਪਾਅ ਕਰੋਗੇ, ਤੁਹਾਨੂੰ ਭਗਵਾਨ ਵਿਸ਼ਨੂੰ ਦਾ ਆਸ਼ੀਰਵਾਦ ਮਿਲਣਾ ਸ਼ੁਰੂ ਹੋ ਜਾਵੇਗਾ। ਤੁਹਾਡੇ ਸਾਰੇ ਕੰਮ ਪੂਰੇ ਹੋ ਜਾਣਗੇ। ਤੁਹਾਡੇ ਸਾਹਮਣੇ ਆ ਰਹੀਆਂ ਸਾਰੀਆਂ ਰੁਕਾਵਟਾਂ ਦੂਰ ਹੋ ਜਾਣਗੀਆਂ। ਰਾਤੋਂ ਰਾਤ ਤੁਹਾਡੇ ਘਰ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਇਹ ਸ਼ੁਰੂ ਹੋ ਜਾਵੇਗਾ। ਜਿਵੇਂ ਹੀ ਤੁਸੀਂ ਇਹ ਉਪਾਅ ਕਰਦੇ ਹੋ, ਸਭ ਤੋਂ ਪਹਿਲਾਂ ਤੁਸੀਂ ਦੇਖੋਗੇ ਕਿ ਤੁਹਾਡੇ ਘਰ ਜਾਂ ਤੁਹਾਡੇ ਆਲੇ ਦੁਆਲੇ ਕਿਤੇ ਵੀ ਕੋਈ ਵੀ ਨਕਾਰਾਤਮਕ ਊਰਜਾ ਜਾਂ ਬੁਰੀਆਂ ਆਤਮਾਵਾਂ ਤੁਰੰਤ ਦੂਰ ਹੋ ਜਾਣਗੀਆਂ। ਅਜਿਹੀਆਂ ਚੀਜ਼ਾਂ ਉੱਥੇ ਨਹੀਂ ਰਹਿੰਦੀਆਂ ਜਿੱਥੇ ਹਲਦੀ ਮੌਜੂਦ ਹੋਵੇ। ਤੀਜਾ, ਬੁਰੀ ਨਜ਼ਰ ਵੀ ਦੂਰ ਹੋ ਜਾਵੇਗੀ। ਜਿਵੇਂ ਹੀ ਤੁਸੀਂ ਇਸ ਹਲਦੀ ਦੇ ਉਪਾਅ ਨੂੰ ਕਰਦੇ ਹੋ, ਤੁਹਾਡੀ ਕੁੰਡਲੀ ਵਿੱਚ ਜੁਪੀਟਰ ਬਹੁਤ ਬਲਵਾਨ ਹੋ ਜਾਵੇਗਾ। ਇਸ ਲਈ ਤੁਸੀਂ ਜੀਵਨ ਵਿੱਚ ਆਸਾਨੀ ਨਾਲ ਖੁਸ਼ਹਾਲੀ, ਦੌਲਤ ਅਤੇ ਖੁਸ਼ਹਾਲੀ ਪ੍ਰਾਪਤ ਕਰ ਸਕੋਗੇ। ਇਹ ਇੱਕ ਬਹੁਤ ਵਧੀਆ ਉਪਾਅ ਹੈ। ਜਿਨ੍ਹਾਂ ਨੇ ਇਸ ਨੂੰ ਅਜਮਾਇਆ ਹੈ, ਉਹਨਾਂ ਨੂੰ ਇਹ ਪਤਾ ਹੈ। ਜਿਨ੍ਹਾਂ ਨੇ ਇਸ ਨੂੰ ਨਹੀਂ ਅਜਮਾਇਆ ਹੈ, ਉਹਨਾਂ ਨੂੰ ਇਸ ਨੂੰ ਅਮਲੀ ਤੌਰ ਤੇ ਅਜਮਾਉਣਾ ਚਾਹੀਦਾ ਹੈ ਅਤੇ ਆਪਣੇ ਆਪ ਚਮਤਕਾਰ ਦੇਖਣਾ ਚਾਹੀਦਾ ਹੈ। ਜਿਨ੍ਹਾਂ ਨੇ ਵੀ ਇਸ ਨੂੰ ਅਜਮਾਇਆ ਹੈ, ਉਹਨਾਂ ਨੂੰ ਇਸ ਦਾ ਲਾਭ ਹੋਇਆ ਹੈ। ਤੁਹਾਨੂੰ ਸਿਰਫ ਇਹ ਉਪਾਅ ਸੱਚੇ ਵਿਸ਼ਵਾਸ ਨਾਲ ਕਰਨ ਦੀ ਲੋੜ ਹੈ। ਇਸ ਲਈ ਪਹਿਲਾ ਉਪਾਅ ਪੂਰਾ ਹੋ ਗਿਆ ਹੈ। ਆਓ ਦੂਜਾ ਉਪਾਅ ਅਜਮਾਓ। ਇਹ ਦੂਜਾ ਉਪਾਅ ਉਹਨਾਂ ਲੋਕਾਂ ਲਈ ਹੈ ਜੋ ਕਹਿੰਦੇ ਹਨ ਕਿ ਪੈਸਾ ਉਹਨਾਂ ਦੇ ਹੱਥਾਂ ਵਿੱਚ ਨਹੀਂ ਰਹਿੰਦਾ, ਜੋ ਪੈਸੇ ਬਾਰੇ ਉਹ ਬਹੁਤ ਚਿੰਤਤ ਹਨ, ਜੋ ਬਹੁਤ ਖਰਚ ਕਰਦੇ ਹਨ। ਇਸ ਲਈ ਵੀਰਵਾਰ ਨੂੰ ਹਲਦੀ ਨਾਲੇ ਦੂਜਾ ਉਪਾਅ ਕਰੋ। ਇਸ ਨਾਲ ਫਜ਼ੂਲ ਖਰਚ ਪੂਰੀ ਤਰ੍ਹਾਂ ਬੰਦ ਹੋ ਜਾਵੇਗਾ। ਤੁਹਾਡੇ ਘਰ ਵਿੱਚ ਪੈਸਾ ਆਵੇਗਾ, ਇਹ ਰੁਕਿਆ ਹੋਇਆ ਲੱਗੇਗਾ ਅਤੇ ਤੁਹਾਡੇ ਘਰ ਵਿੱਚ ਦੌਲਤ ਕਦੇ ਘਟੇਗੀ ਨਹੀਂ। ਦਿਨ ਬ ਦਿਨ ਤੁਹਾਡੇ ਘਰ ਵਿੱਚ ਪੈਸਾ ਅਤੇ ਦੌਲਤ ਵੱਧਦੀ ਰਹੇਗੀ। ਹੁਣ ਦੇਖੋ, ਅਸੀਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਹਲਦੀ ਪੈਸੇ ਨੂੰ ਆਕਰਸ਼ਿਤ ਕਰਦੀ ਹੈ ਅਤੇ ਦੌਲਤ ਵਧਾਉਂਦੀ ਹੈ, ਕਿਉਂਕਿ ਹਲਦੀ ਬਹੁਤ ਸ਼ੁਭ ਹੈ। ਹਲਦੀ ਭਗਵਾਨ ਸ਼੍ਰੀ ਹਰੀ ਵਿਸ਼ਨੂੰ ਨਾਲ ਜੁੜੀ ਹੋਈ ਹੈ, ਇਸ ਲਈ ਇਹ ਸਿਰਫ ਦੌਲਤ ਵਧਾਉਂਦੀ ਹੈ। ਤੁਸੀਂ ਦੇਖਿਆ ਹੋਵੇਗਾ ਕਿ ਜਦੋਂ ਵੀ ਅਸੀਂ ਸ਼੍ਰੀ ਹਰੀ ਵਿਸ਼ਨੂੰ ਦੀ ਪੂਜਾ ਕਰਦੇ ਹਾਂ, ਅਸੀਂ ਹਮੇਸ਼ਾ ਹਲਦੀ ਦੀ ਵਰਤੋਂ ਕਰਦੇ ਹਾਂ, ਕਿਉਂਕਿ ਜਦੋਂ ਵੀ ਤੁਸੀਂ ਹਲਦੀ ਦੀ ਵਰਤੋਂ ਕਰਦੇ ਹੋ, ਸ਼੍ਰੀ ਹਰੀ ਵਿਸ਼ਨੂੰ ਦੀ ਪੂਜਾ ਪੂਰੀ ਹੁੰਦੀ ਹੈ। ਹਲਦੀ ਤੋਂ ਬਿਨਾਂ ਉਹਨਾਂ ਦੀ ਪੂਜਾ ਅਧੂਰੀ ਹੁੰਦੀ ਹੈ। ਇੱਥੇ ਫਿਰ ਤੁਹਾਨੂੰ ਥੋੜੀ ਜਿਹੀ ਹਲਦੀ ਲੈਣੀ ਪਵੇਗੀ। ਇਸ ਵਿੱਚ ਥੋੜਾ ਜਿਹਾ ਪਾਣੀ ਪਾ ਕੇ ਪਤਲਾ ਪੇਸਟ ਬਣਾਉਣਾ ਪਵੇਗਾ। ਇਸ ਨੂੰ ਬਹੁਤ ਗਾੜ੍ਹਾ ਨਾ ਬਣਾਓ, ਬਸ ਇਸ ਨੂੰ ਥੋੜਾ ਪਤਲਾ ਬਣਾਓ। ਹੁਣ ਤੁਹਾਨੂੰ ਇਸ ਹਲਦੀ ਦੇ ਪਾਣੀ ਨੂੰ ਆਪਣੇ ਘਰ ਵਿੱਚ ਸਾਰੇ ਕਮਰਿਆਂ, ਵਿਹੜਿਆਂ, ਵਰਾਂਡਿਆਂ ਵਿੱਚ, ਆਪਣੇ ਘਰ ਵਿੱਚ ਹਰ ਜਗ੍ਹਾ ਛਿੜਕਣਾ ਹੈ ਅਤੇ ਹਲਦੀ ਦਾ ਪਾਣੀ ਛਿੜਕਣਾ ਹੈ। ਪਾਣੀ ਛਿੜਕਦੇ ਸਮੇਂ ਤੁਹਾਨੂੰ ਆਪਣੇ ਮਨ ਵਿੱਚ ਸੋਚਣਾ ਹੈ ਕਿ ਹਰ ਜਗ੍ਹਾ ਤੋਂ ਪੈਸਾ ਆਵੇਗਾ, ਮੇਰੇ ਘਰ ਵਿੱਚ ਪੈਸੇ ਦੀ ਬਾਰਿਸ਼ ਹੋਵੇਗੀ, ਕਿਉਂਕਿ ਹੁਣ ਭਗਵਾਨ ਹਰੀ, ਤੁਹਾਨੂੰ ਸੋਚਣਾ ਚਾਹੀਦਾ ਹੈ ਕਿ ਭਗਵਾਨ ਵਿਸ਼ਨੂੰ ਮੇਰੇ ਤੋਂ ਖੁਸ਼ ਹਨ। ਜਦੋਂ ਵੀ ਤੁਸੀਂ ਇਹ ਹਲਦੀ ਦਾ ਉਪਾਅ ਕਰੋ, ਭਗਵਾਨ ਵਿਸ਼ਨੂੰ ਦਾ ਧਿਆਨ ਕਰੋ ਅਤੇ ਹਲਦੀ ਦਾ ਪਾਣੀ ਛਿੜਕੋ। ਤੁਹਾਡੇ ਘਰ ਵਿੱਚ ਕੋਈ ਵੀ ਵਾਸਤੂ ਦੋਸ਼ ਜਾਂ ਬੁਰੀ ਨਜ਼ਰ ਤੁਰੰਤ ਦੂਰ ਹੋ ਜਾਵੇਗੀ।
ਪੈਸਾ ਨਾ ਆਉਣ ਦਾ ਕਾਰਨ ਇਹ ਹੈ ਕਿ ਕਈ ਵਾਰ ਘਰ ਵਿੱਚ ਨਕਾਰਾਤਮਕ ਊਰਜਾ ਹੁੰਦੀ ਹੈ, ਵਾਸਤੂ ਦੋਸ਼ ਜੋ ਪੈਸੇ ਨੂੰ ਅੰਦਰ ਆਉਣ ਤੋਂ ਰੋਕਦੇ ਹਨ। ਜਿਵੇਂ ਹੀ ਤੁਸੀਂ ਇਹ ਉਪਾਅ ਕਰੋਗੇ, ਤੁਸੀਂ ਦੇਖੋਗੇ ਕਿ ਤੁਹਾਨੂੰ ਆਪਣੀ ਪੂਰੀ ਜ਼ਿੰਦਗੀ ਵਿੱਚ ਕਦੇ ਵੀ ਪੈਸੇ ਦੀ ਚਿੰਤਾ ਨਹੀਂ ਕਰਨੀ ਪਵੇਗੀ। ਤੁਹਾਡੇ ਘਰ ਵਿੱਚ ਪੈਸਾ ਲਗਾਤਾਰ ਵਗਦਾ ਰਹੇਗਾ, ਧਨ ਦੀ ਬਰਸਾਤ ਹੋਵੇਗੀ, ਭਗਵਾਨ ਵਿਸ਼ਨੂੰ ਦੇ ਆਸ਼ੀਰਵਾਦ ਦੀ ਵਰਸਾ ਹੋਵੇਗੀ, ਦੇਵੀ ਲਕਸ਼ਮੀ ਦੇ ਆਸ਼ੀਰਵਾਦ ਦੀ ਵਰਸਾ ਹੋਵੇਗੀ। ਇਹ ਹਲਦੀ ਉਪਾਅ ਵੀ ਬਹੁਤ ਵਧੀਆ ਹੈ। ਤੁਹਾਨੂੰ ਇਹ ਉਪਾਅ ਜ਼ਰੂਰ ਕਰਨਾ ਚਾਹੀਦਾ ਹੈ। ਤੁਸੀਂ ਇਹ ਹਲਦੀ ਦਾ ਉਪਾਅ ਕਿਸੇ ਵੀ ਸਮੇਂ ਸਵੇਰ, ਸ਼ਾਮ ਜਾਂ ਦੁਪਹਿਰ ਨੂੰ ਕਰ ਸਕਦੇ ਹੋ। ਇਸ ਲਈ ਅਸੀਂ ਦੋ ਪਾਈਪਾਂ ਬਾਰੇ ਗੱਲ ਕੀਤੀ ਹੈ। ਹੁਣ ਤੀਜੇ ਉਪਾਅ ਬਾਰੇ ਗੱਲ ਕਰਦੇ ਹਾਂ, ਜੋ ਹਲਦੀ ਨਾਲ ਹੀ ਸੰਬੰਧਿਤ ਹੈ। ਦੇਖੋ, ਮੈਂ ਜੋ ਤੀਜਾ ਉਪਾਅ ਸਾਂਝਾ ਕਰਨ ਜਾ ਰਿਹਾ ਹਾਂ, ਇਹ ਤੁਹਾਨੂੰ ਪੂਰੀ ਕਿਸਮਤ ਦੇਵੇਗਾ। ਤੁਹਾਡੀ ਕਿਸਮਤ ਮਜ਼ਬੂਤ ਹੋ ਜਾਵੇਗੀ। ਤੁਹਾਡੀ ਕੁੰਡਲੀ ਵਿੱਚ ਜੁਪੀਟਰ ਬਹੁਤ ਵਧੀਆ ਬਣ ਜਾਵੇਗਾ, ਜਿਸ ਤੋਂ ਬਾਅਦ ਤੁਹਾਨੂੰ ਆਪਣੀ ਜ਼ਿੰਦਗੀ ਵਿੱਚ ਸਭ ਕੁਝ ਮਿਲੇਗਾ। ਤੁਹਾਨੂੰ ਦੌਲਤ, ਪ੍ਰਸਿੱਧੀ ਅਤੇ ਖੁਸ਼ਹਾਲੀ ਮਿਲੇਗੀ। ਤੁਹਾਨੂੰ ਆਪਣੀ ਜ਼ਿੰਦਗੀ ਵਿੱਚ ਸਭ ਕੁਝ ਮਿਲਦਾ ਰਹੇਗਾ। ਤੁਸੀਂ ਕਲਪਨਾ ਵੀ ਨਹੀਂ ਕਰੋਗੇ। ਤੁਸੀਂ ਦੇਖੋਗੇ ਕਿ ਇਹ ਚਮਤਕਾਰ ਤੁਹਾਡੀ ਜ਼ਿੰਦਗੀ ਵਿੱਚ ਕਿਵੇਂ ਹੋ ਰਿਹਾ ਹੈ। ਤੁਹਾਨੂੰ ਕੀ ਕਰਨਾ ਹੈ ਕਿ ਤੁਹਾਨੂੰ ਗੰਢ ਵਾਲੀ ਹਲਦੀ ਖਰੀਦਣੀ ਪਵੇਗੀ। ਤੁਹਾਨੂੰ ਗੰਢ ਵਾਲੀ ਹਲਦੀ ਕਿੱਥੋਂ ਮਿਲੇਗੀ? ਤੁਸੀਂ ਇਸ ਨੂੰ ਰਾਸ਼ਨ ਆਦਿ ਵੇਚਣ ਵਾਲੀਆਂ ਬਹੁਤ ਸਾਰੀਆਂ ਦੁਕਾਨਾਂ ਤੋਂ ਲੈ ਸਕਦੇ ਹੋ। ਨਹੀਂ ਤਾਂ ਤੁਸੀਂ ਇਸ ਨੂੰ ਉਹਨਾਂ ਥਾਵਾਂ ਤੇ ਲੈ ਸਕਦੇ ਹੋ ਜਿੱਥੇ ਪੂਜਾ ਦੀਆਂ ਚੀਜ਼ਾਂ ਵੇਚੀਆਂ ਜਾਂਦੀਆਂ ਹਨ। ਤੁਹਾਨੂੰ ਪੀਲੀ ਹਲਦੀ ਖਰੀਦਣੀ ਪਵੇਗੀ ਅਤੇ ਇਸ ਤੋਂ ਮਾਲਾ ਬਣਾਉਣੀ ਪਵੇਗੀ। ਹੁਣ ਤੁਹਾਨੂੰ ਪੀਲੀ ਹਲਦੀ ਦੀ ਇੱਕ ਤਿਆਰ ਮਾਲਾ ਲੈਣੀ ਪਵੇਗੀ। ਤੁਹਾਨੂੰ ਵੀਰਵਾਰ ਨੂੰ ਆਪਣੇ ਘਰ ਦੇ ਮੰਦਰ ਵਿੱਚ ਸ਼੍ਰੀ ਹਰੀ ਵਿਸ਼ਨੂੰ ਦੇ ਕੋਲ ਪੀਲੀ ਹਲਦੀ ਦੀ ਮਾਲਾ ਰੱਖਣੀ ਪਵੇਗੀ, ਜਾਂ ਜੇਕਰ ਤੁਹਾਡੇ ਕੋਲੇ ਨਹੀਂ ਹੈ ਤਾਂ ਤੁਸੀਂ ਇਹ ਉਪਾਅ ਕਿਸੇ ਹੋਰ ਦਿਨ ਕਰ ਸਕਦੇ ਹੋ। ਸਵੇਰ ਹੋਵੇ ਜਾਂ ਸ਼ਾਮ ਨੂੰ, ਜਿਵੇਂ ਹੀ ਤੁਸੀਂ ਇਹ ਹਲਦੀ ਦਾ ਉਪਾਅ ਕਰਦੇ ਹੋ, ਤੁਹਾਡੇ ਪੈਸੇ ਤੇਜ਼ੀ ਨਾਲ ਵਧਣਗੇ। ਤੁਸੀਂ ਇਸ ਦੀ ਕਲਪਨਾ ਵੀ ਨਹੀਂ ਕਰ ਸਕਦੇ, ਕਿਉਂਕਿ ਜਿਵੇਂ ਹੀ ਤੁਸੀਂ ਇਹ ਉਪਾਅ ਕਰਦੇ ਹੋ, ਵੀਰਵਾਰ ਨੂੰ ਆਪਣੇ ਘਰ ਦੇ ਮੰਦਰ ਵਿੱਚ ਹਲਦੀ ਦੀ ਮਾਲਾ ਲਟਕਾਓ। ਤੁਸੀਂ ਸਮਝ ਸਕਦੇ ਹੋ ਕਿ ਤੁਹਾਨੂੰ ਹਰ ਤਰ੍ਹਾਂ ਦੀਆਂ ਖੁਸ਼ੀਆਂ ਮਿਲਦੀਆਂ ਹਨ। ਇਹ ਕਿਵੇਂ ਨਹੀਂ ਹੈ? ਤੁਸੀਂ ਇਸ ਨੂੰ ਦੋ ਸੌ ਆਸ਼ੀਰਵਾਦਾਂ ਵਾਲਾ ਦਿਨ ਮੰਨਦੇ ਹੋ। ਇਸ ਤਰ੍ਹਾਂ ਦੀ ਰਸਮ ਵਾਲੇ ਦਿਨ ਤੁਸੀਂ ਆਪਣੇ ਸਾਹਮਣੇ ਆਚਮਨ ਕਰਦੇ ਹੋ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਹਲਦੀ ਦੀ ਮਾਲਾ ਛਪੀ ਹੁੰਦੀ ਹੈ। ਜੇਕਰ ਤੁਸੀਂ ਚਾਹੋ ਤਾਂ ਤੁਸੀਂ ਇਸ ਨੂੰ ਕੱਪੜੇ ਵਿੱਚ ਲਪੇਟ ਸਕਦੇ ਹੋ, ਤੁਸੀਂ ਇਸ ਨੂੰ ਲਟਕਾ ਸਕਦੇ ਹੋ ਜਾਂ ਸਿੱਧੇ ਅਜਿਹੇ ਅਜੀਬ ਕੰਮ ਕਰ ਸਕਦੇ ਹੋ। ਇਸ ਲਈ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਹਲਦੀ ਦੇ ਅਜਿਹੇ ਉਪਾਅ ਦੱਸੇ ਹਨ ਜੋ ਤੁਸੀਂ ਸਹੀ ਢੰਗ ਨਾਲ ਅਤੇ ਪੂਰੀ ਸੱਚੀ ਨਿਹਾ ਨਾਲ ਕਰ ਸਕਦੇ ਹੋ। ਜੇਕਰ ਤੁਸੀਂ ਇਸ ਨੂੰ ਸਾਡੇ ਦੱਸੇ ਅਨੁਸਾਰ ਕਰਦੇ ਹੋ ਤਾਂ ਤੁਹਾਡੀ ਕਿਸਮਤ ਚਮਕਣ ਵਿੱਚ ਜ਼ਿਆਦਾ ਸਮਾਂ ਨਹੀਂ ਲੱਗੇਗਾ। ਇਹ ਇੱਕ ਬਹੁਤ ਵਧੀਆ ਹੱਲ ਹੈ। ਸ਼੍ਰੀ ਹਰੀ ਵਿਸ਼ਨੂੰ ਅਤੇ ਮਹਾਲਕਸ਼ਮੀ ਵਿੱਚ ਪੂਰੀ ਸ਼ਰਧਾ ਨਾਲ ਇਹ ਕਰੋ, ਚਮਤਕਾਰ ਜ਼ਰੂਰ ਹੋਵੇਗਾ। ਸ਼੍ਰੀ ਹਰੀ ਵਿਸ਼ਨੂੰ ਤੁਹਾਡੀਆਂ ਇੱਛਾਵਾਂ ਜ਼ਰੂਰ ਪੂਰੀਆਂ ਕਰਨਗੇ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਚੈਨਲ Simrat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਕਮੈਂਟ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ। ਧੰਨਵਾਦ ਜੀ।